ਅੱਜ ਅਸੀਂ ਟਾਈਲਾਂ ਉੱਪਰ ਲੱਗੀ ਹੋਈ ਜਿੱਦੀ ਮੈਲ ਨੂੰ ਸਾਫ਼ ਕਰਨ ਦੇ ਲਈ ਇੱਕ ਤਰੀਕਾ ਅਪਣਾਵਾਂਗੇ। ਇਸ ਤਰੀਕੇ ਨਾਲ ਤੁਹਾਡੀਆਂ ਟਾਈਲਾਂ ਬਿਲਕੁਲ ਚਮਕ ਜਾਣਗੀਆਂ। ਟਾਈਲਾਂ ਨੂੰ ਸਾਫ਼ ਕਰਨ ਦੇ ਲਈ ਅਸੀਂ ਇੱਥੇ ਇੱਕ ਪਲਾਸਟਿਕ ਦਾ ਡੱਬਾ ਲਿਆ ਹੈ। ਉਸ ਦੇ ਵਿੱਚ ਥੋੜਾ ਜਿਹਾ ਹਾਰਪਿਕ ਪਾ ਲਵਾਂਗੇ। ਹਾਰਪਿਕ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਵੀ ਪਾ ਸਕਦੇ ਆ। 2 ਚਮਚ ਸਰਫ ਪਾ ਲਵਾਂਗੇ। ਸਰਫ ਵੀ ਤੁਸੀਂ ਇੱਥੇ ਕੋਈ ਵੀ ਪਾ ਸਕਦੇ ਆ। 1 ਚਮਚ ਮਿੱਠਾ ਸੋਡਾ ਪਾਵਾਂਗੇ, ਜਿਸ ਨੂੰ ਅਸੀਂ ਖਾਣ ਵਾਲਾ ਸੋਡਾ ਵੀ ਕਹਿ ਦਿੰਦੇ ਆ। ਹੁਣ ਅਸੀਂ ਇੱਕ ਬੁਰਸ਼ ਦੇ ਨਾਲ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਜਿਵੇਂ ਜਿਵੇਂ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਦੇ ਜਾਵਾਂਗੇ, ਝੱਗ ਬਣਨੀ ਸ਼ੁਰੂ ਹੋ ਜਾਏਗੀ। ਇਸ ਦਾ ਮਤਲਬ ਇਹ ਹੈ ਕਿ ਸਾਡਾ ਕੈਮੀਕਲ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਫਟਾਫਟ ਆਪਣੀਆਂ ਗੰਦੀਆਂ ਟਾਈਲਾਂ ਦੇ ਉੱਪਰ ਇਸ ਕੈਮੀਕਲ ਨੂੰ ਲਗਾਉਣਾ ਸ਼ੁਰੂ ਕਰ ਦੇਵਾਂਗੇ। ਅਸੀਂ ਇੱਥੇ ਬੁਰਸ਼ ਦੇ ਨਾਲ ਹੀ ਇਸ ਕੈਮੀਕਲ ਨੂੰ ਲਗਾਉਣਾ ਹੈ, ਹੱਥਾਂ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਹੈ। ਸਾਰੇ ਕੈਮੀਕਲ ਨੂੰ ਹੁਣ ਅਸੀਂ ਗੰਦੀਆਂ ਟਾਈਲਾਂ ਦੇ ਉੱਪਰ ਲਗਾ ਦੇਵਾਂਗੇ। ਇਸ ਤਰੀਕੇ ਨਾਲ ਗੰਦੀਆਂ ਤੋਂ ਗੰਦੀਆਂ ਟਾਈਲਾਂ ਵੀ ਬਿਲਕੁਲ ਸਾਫ਼ ਹੋ ਜਾਣਗੀਆਂ। ਅਸੀਂ ਇੱਥੇ ਸਭ ਤੋਂ ਗੰਦੀਆਂ ਟਾਈਲਾਂ ਦੇ ਉੱਪਰ ਇਸ ਕੈਮੀਕਲ ਨੂੰ ਲਗਾ ਦਿੱਤਾ ਹੈ। 5 ਮਿੰਟ ਦੇ ਲਈ ਇਸੇ ਤਰ੍ਹਾਂ ਟਾਈਲਾਂ ਨੂੰ ਪਿਆ ਰਹਿਣ ਦੇਵਾਂਗੇ। 5 ਮਿੰਟ ਬਾਅਦ ਹੁਣ ਅਸੀਂ ਸਾਰੀਆਂ ਟਾਈਲਾਂ ਨੂੰ ਪਾਣੀ ਦੇ ਨਾਲ ਸਾਫ਼ ਕਰਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੀਆਂ ਟਾਈਲਾਂ ਸਾਫ਼ ਹੋ ਜਾਣਗੀਆਂ। ਤੁਸੀਂ ਇਸ ਤਰੀਕੇ ਨੂੰ ਜ਼ਰੂਰ ਅਪਣਾਇਓ ਤੇ ਆਪਣੀ ਟਾਈਲਾਂ ਨੂੰ ਸਾਫ਼ ਕਰਕੇ ਦੱਸਿਓ ਕਿ ਤੁਹਾਡੀਆਂ ਇਹ ਟਾਈਲਾਂ ਕਿਵੇਂ ਸਾਫ਼ ਹੋਈਆਂ ਹਨ। ਸਾਰੀਆਂ ਟਾਈਲਾਂ ਉੱਪਰ ਅਸੀਂ ਪਾਣੀ ਪਾ ਕੇ ਸਾਫ਼ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਟਾਈਲਾਂ ਬਹੁਤ ਹੀ ਵਧੀਆ ਤਰੀਕੇ ਨਾਲ ਚਮਕ ਗਈਆਂ ਹਨ। ਤੁਸੀਂ ਵੀ ਇਸ ਤਰੀਕੇ ਨੂੰ ਜ਼ਰੂਰ ਅਪਣਾਇਓ। ਜੇਕਰ ਤੁਹਾਨੂੰ ਟਾਈਲਾਂ ਸਾਫ਼ ਕਰਨ ਦਾ ਇਹ ਤਰੀਕਾ